ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਤਿੰਨ ਸੌ ਅਠਾਈ ਪਾਵਨ ਸਰੂਪ ਜਿਨ੍ਹਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਗਠਿਤ ਕੀਤੀ ਗਈ ਐਸਆਈਟੀ ਲਗਾਤਾਰ ਜਾਂਚ ਕਰ ਰਹੀ ਹੈ। ਐਸਆਈਟੀ ਵੱਲੋਂ ਜੋ ਜਾਂਚ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਕਈ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ। ਪਰ ਸਵਾਲ ਜਿਸ ਤੇ ਅੱਜ ਮੈਂ ਇੱਕ ਚਰਚਾ ਕਰਨੀ ਹੈ ਜਾਂ ਤੁਹਾਡੀ ਰਾਏ ਵੀ ਲੈਣੀ ਹੈ, ਤੁਹਾਡੇ ਨਾਲ ਇੱਕ ਜਾਣਕਾਰੀ ਵੀ ਸਾਂਝੀ ਕਰਨੀ ਹੈ, ਤਿੰਨੋਂ ਗੱਲਾਂ ਨੇ। ਔਰ ਮੇਰੀ ਬੇਨਤੀ ਹੈ ਕਿ ਧਿਆਨ ਨਾਲ ਇਸ ਗੱਲ ਨੂੰ ਸੁਣਿਓ, ਕਿਉਂਕਿ ਇਹ ਗੱਲ ਬਹੁਤ ਸਮਝਣ ਵਾਲੀ ਹੈ, ਸੋਚਣ ਵਾਲੀ ਹੈ, ਵਿਚਾਰਨ ਵਾਲੀ ਹੈ ਔਰ ਫਿਰ ਫੈਸਲਾ ਲੈਣ ਵਾਲੀ ਹੈ। ਦਰਅਸਲ ਇਸ ਪੂਰੇ ਮਸਲੇ ਨੂੰ ਲੈ ਕੇ ਨਾ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਮੀਡੀਆ ਦੇ ਵਿੱਚ ਇੱਕ ਨੈਰੇਟਿਵ ਬਣ ਰਿਹਾ ਹੈ, ਚਰਚਾਵਾਂ ਹੋ ਰਹੀਆਂ ਨੇ। ਔਰ ਜਿਸ ਤਰ੍ਹਾਂ ਚਾਹੇ ਪਾਵਨ ਸਰੂਪਾਂ ਦੀ ਜਾਂਚ, ਜੋ ਗਾਇਬ ਹੋਏ ਜਾਂ ਜੋ ਵੀ ਉਸ ਨੂੰ ਹੈ, ਉਸ ਨੂੰ ਲੈ ਕੇ ਜਾਂਚ ਦਾ ਇੱਕ ਵਿਸ਼ਾ ਹੈ, ਉਹ ਜਾਂਚ ਜਿਹੜੀ ਚੱਲ ਰਹੀ ਹੈ, ਨਾਲ ਦੇ ਨਾਲ ਜਿਹੜਾ ਸ਼੍ਰੀ Akal Takhat Sahib ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਜੋ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ, ਇਹਨਾਂ ਦੋਨਾਂ ਮਸਲਿਆਂ ਨੂੰ ਲੈ ਕੇ ਮੈਂ ਵੇਖ ਰਿਹਾ ਕਿ ਮੀਡੀਆ ਦੇ ਵਿੱਚ, ਚਾਹੇ ਉਹ ਸੋਸ਼ਲ ਮੀਡੀਆ, ਚਾਹੇ ਉਹ ਚੈਨਲਸ ਨੇ, ਟੀਵੀ ਚੈਨਲਸ ਨੇ, ਉਹਦੇ ਵਿੱਚ ਨਾ ਸਿੱਖ ਮਾਹਰ, ਸਿੱਖ ਸਕਾਲਰ, ਬੁੱਧੀਜੀਵੀ, ਇਹਨਾਂ ਦੀ ਇੱਕ ਹੜ੍ਹ ਆ ਗਿਆ ਇਹਨਾਂ ਦਾ। ਹਰ ਬੰਦਾ ਉੱਠ ਕੇ ਇਹਦੇ ਤੇ ਆਪਣਾ ਗਿਆਨ ਦੇ ਰਿਹਾ, ਜਾਂ ਕਹਿ ਲਓ ਕਿ ਇਸ ਪੂਰੇ ਮਸਲੇ ਤੇ ਆਪਣੇ ਆਪ ਨੂੰ ਹਾਈਲਾਈਟ ਕਰ ਰਿਹਾ। ਪਰ ਇਹਦਾ ਅਸਰ ਕੀ ਹੋ ਰਿਹਾ ਹੈ, ਇਸ ਨਾਲ ਨੁਕਸਾਨ ਕੀ ਹੋ ਰਹੇ ਨੇ, ਮੈਂ ਅੱਜ ਗੱਲ ਉਹਦੇ ਤੇ ਤੁਹਾਡੇ ਨਾਲ ਕਰਨੀ ਚਾਹਨਾ ਕੁਝ ਤਰਕਾਂ ਦੇ ਨਾਲ, ਕਿਉਂਕਿ ਇਹ ਕੋਈ ਜਾਣਕਾਰੀ ਨਹੀਂ ਹੈ ਔਰ ਇੱਕ ਜਾਣਕਾਰੀ ਜ਼ਰੂਰ ਇਸ ਪੂਰੇ ਮਸਲੇ ਦੇ ਵਿੱਚ ਹੈ। ਚਲੋ ਪਹਿਲੇ ਮੈਂ ਉਹ ਜਾਣਕਾਰੀ ਸਾਂਝੀ ਕਰ ਦਿੰਦਾ। ਬੀਤੇ ਦਿਨ ਜਿਹੜਾ ਸ਼੍ਰੀ Akal Takhat Sahib ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ, ਮੈਂ ਪਹਿਲੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਔਰ ਉਸ ਤੋਂ ਬਾਅਦ ਫਿਰ ਆਪਾਂ ਉਹਦੇ ਤੇ ਚਰਚਾ ਕਰਾਂਗੇ। ਔਰ ਮੇਰੀ ਇੱਕ ਬੇਨਤੀ ਵੀ ਹੈ ਤੁਹਾਨੂੰ ਕਿ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਇਹ ਇੱਕ ਚੰਗਾ ਸਟੈਪ ਜੋ ਮੈਂ ਹੁਣ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਨਾ ਕਿ ਜੋ ਇੱਕ ਹੁਕਮ ਹੋਇਆ, ਕੀ ਹੁਕਮ ਹੋਇਆ, ਉਹ ਬਹੁਤ ਅਹਿਮ ਹੈ ਔਰ ਜ਼ਰੂਰੀ ਵੀ ਸੀ। ਪਰ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਜ਼ਰੂਰ ਸਾਂਝਾ ਕਰਿਓ। ਹੁਕਮ ਕੀ ਹੋਇਆ, ਪਹਿਲੇ ਮੈਂ ਉਹਦੀ ਗੱਲ ਕਰ ਲੈਣਾ। ਹੁਕਮ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਨੂੰ ਧਿਆਨ ਵਿੱਚ ਰੱਖਦਿਆਂ ਮੀਡੀਆ, ਸੋਸ਼ਲ ਮੀਡੀਆ ਤੇ ਵੈਬ ਚੈਨਲਾਂ ਉੱਤੇ ਵਿਚਾਰ ਕਰਨ ਵਾਲੇ ਸਮੂਹ ਸਿੱਖ ਵਿਦਵਾਨਾਂ, ਸ਼ਖਸੀਅਤਾਂ ਤੇ ਬੁੱਧੀਜੀਵੀਆਂ ਨੂੰ ਸ਼੍ਰੀ Akal Takhat Sahib ਤੋਂ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਮਾਮਲੇ ਦਾ ਨਤੀਜਾ ਸਾਹਮਣੇ ਆਉਣ ਤੱਕ ਇਸ ਮਾਮਲੇ ਨਾਲ ਸੰਬੰਧਿਤ ਕਿਸੇ ਵੀ ਧਿਰ, ਵਿਅਕਤੀ ਅਤੇ ਸੰਸਥਾ ਵਿਰੁੱਧ ਇਲਜ਼ਾਮਬਾਜ਼ੀ ਤੇ ਬਿਆਨਬਾਜ਼ੀ ਨਾ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਅਜਿਹਾ ਕੀਤਾ ਜਾਣਾ ਜਾਰੀ ਰੱਖਿਆ ਜਾਂਦਾ ਹੈ ਤਾਂ ਇਸ ਦਾ ਸ੍ਰੀ Akal Takhat Sahib ਤੋਂ ਗੰਭੀਰ ਨੋਟਿਸ ਲਿਆ ਜਾਏਗਾ।
ਹੁਣ ਤੁਸੀਂ ਸਮਝ ਰਹੇ ਹੋ, ਯਾਨੀ ਕਿ ਸਾਫ਼ ਤੌਰ ਤੇ ਕਿਹਾ ਗਿਆ ਕਿ ਮੀਡੀਆ ਦੇ ਵਿੱਚ, ਚਾਹੇ ਸੋਸ਼ਲ ਮੀਡੀਆ, ਚਾਹੇ ਡਿਜੀਟਲ ਮੀਡੀਆ, ਚਾਹੇ ਵੈਬ ਚੈਨਲਸ, ਚਾਹੇ ਟੀਵੀ ਚੈਨਲਸ ਨੇ, ਉਹਨਾਂ ਤੇ ਜਿੰਨੇ ਕੁ ਲੋਕ ਇਸ ਮਸਲੇ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ ਸੰਸਥਾਵਾਂ ਦੇ ਵਿਰੁੱਧ, ਚਾਹੇ ਉਹ ਕੋਈ ਵੀ ਸੰਸਥਾ ਹੈ ਜੋ ਵੀ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਇਨਵੋਲਵ ਹੈ ਜਾਂ ਜਾਂਚ ਕਰ ਰਹੀ ਹੈ, ਚਾਹੇ ਉਹ ਬੁੱਧੀਜੀਵੀ ਆਪਣੇ ਆਪ ਨੂੰ ਕਹਿੰਦੇ ਨੇ, ਚਾਹੇ ਉਹ ਸਿੱਖ ਵਿਦਵਾਨ ਨੇ, ਸਕਾਲਰ ਨੇ ਜਾਂ ਕੋਈ ਹੋਰ ਸੰਸਥਾ ਨਾਲ ਜੁੜੇ ਲੋਕ ਨੇ, ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਾ ਕਰਨ ਜੋ ਕਿ ਵਿਰੁੱਧ ਹੋਵੇ, ਔਰ ਜੇ ਫਿਰ ਵੀ ਕੀਤੀ ਜਾਂਦੀ ਹੈ ਤਾਂ ਇਹਦੇ ਤੇ ਹੁਣ ਅਗਲਾ ਹੁਕਮ ਫਿਰ ਸ੍ਰੀ Akal Takhat Sahib ਵੱਲੋਂ ਲਿਆ ਜਾਏਗਾ। ਮੈਂ ਨਿੱਜੀ ਤੌਰ ਤੇ ਇਹਨੂੰ ਇੱਕ ਚੰਗਾ ਫੈਸਲਾ ਮੰਨਦਾ। ਇਹ ਕਿਉਂ ਕਹਿ ਰਿਹਾ ਮੈਂ? ਪਹਿਲਾਂ ਮੈਂ ਇੱਕ ਪਾਰਟਿਕੂਲਰ ਟੂ ਜਨਰਲ ਵਾਲੇ ਪਾਸੇ ਚੱਲੂੰਗਾ। ਦੇਖੋ, ਅੱਜ ਅਸੀਂ ਜਦੋਂ ਨੈਸ਼ਨਲ ਚੈਨਲਸ ਦੇਖਦੇ ਹਾਂ ਨਾ, ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ, ਮੈਂ ਪੰਦਰਾਂ ਸਾਲ ਪਹਿਲੇ ਜਾ ਰਿਹਾ, ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਜਿਸ ਤਰ੍ਹਾਂ ਦੇ ਹਾਲਾਤ ਨੈਸ਼ਨਲ ਮੀਡੀਆ ਦੇ ਵਿੱਚ ਬਣੇ, ਕਈ ਚੈਨਲਾਂ ਨੇ ਤੁਸੀਂ ਦੇਖੋ ਸ਼ਾਮੀ ਅੱਠ ਅੱਠ ਧਰਮ ਗੁਰੂ ਬਿਠਾ ਕੇ ਡਿਬੇਟਾਂ ਕਰਨੀਆਂ ਔਰ ਇੱਕ ਦੂਜੇ ਨੂੰ ਲੜਾਣਾ। ਇੱਕ ਦੇਖੋ TRP ਗੇਮ ਤੇ ਹੁੰਦੀ ਹੁੰਦੀ ਹੈ, ਪਰ ਉਹਦੇ ਵਿੱਚ ਸਰਕਾਰਾਂ ਦੇ ਨੈਰੇਟਿਵ ਵੀ ਸੈੱਟ ਹੁੰਦੇ ਆ। ਹੁਣ ਚੂੰਕਿ ਪੰਜਾਬ 'ਚ ਇਲੈਕਸ਼ਨ ਹੈ, ਮੈਂ ਪਹਿਲੇ ਚਲੋ ਉਹਦੀ ਗੱਲ ਕਰਨਾ। ਸੋ ਨੈਸ਼ਨਲ ਚੈਨਲਸ ਤੇ ਜਿਸ ਤਰ੍ਹਾਂ ਦਾ ਮੈਂ ਸਿੱਧੇ ਤੌਰ ਤੇ ਹੁਣ ਪੰਜਾਬੀ 'ਚ ਕਹਿਣਾ, ਜੋ ਗੰਦ ਪੈਂਦਾ ਸੀ, ਜੋ ਨਿਗਾਰ ਆਇਆ, ਚਾਹੇ ਉਹ ਚੈਨਲਾਂ ਦੀ ਚਰਚਾ ਦਾ, ਚਾਹੇ ਉਹ ਧਰਮ ਨੂੰ ਲੈ ਕੇ ਨਿਗਾਰ ਆਇਆ, ਉਹ ਇਸੇ ਕਰਕੇ ਆਇਆ ਕਿ ਟੀਵੀ ਚੈਨਲਾਂ ਤੇ ਬੇਫਜ਼ੂਲ ਦੀਆਂ ਚਰਚਾਵਾਂ ਲੜਾਉਣ ਵਾਲੀਆਂ ਅਖੌਤੀ ਧਰਮ ਗੁਰੂਆਂ ਵੱਲੋਂ ਜੋ ਉੱਥੇ ਕੀਤੀਆਂ ਜਾਂਦੀਆਂ ਸੀ, ਜੋ ਅਖੌਤੀ ਹੁੰਦੇ ਸੀ, ਜੋ ਆਪਣੇ ਆਪ ਨੂੰ ਕਹਿ ਦਿੰਦੇ ਸੀ, ਉਹਦਾ ਇੱਕ ਅਸਰ ਹੀ ਹੋਇਆ ਕਿ ਅੱਜ ਨਿਗਾਰ ਉਸ ਪਾਸੇ ਆਇਆ। ਹੁਣ ਇਹ ਰਵਾਇਤ ਪੰਜਾਬ 'ਚ ਸ਼ੁਰੂ ਹੋ ਗਈ ਸੀ। ਇਹ ਪਿਛਲੇ ਕਈ ਦਿਨਾਂ ਤੋਂ ਜੋ ਲਗਾਤਾਰ ਚਰਚਾਵਾਂ ਹੋ ਰਹੀਆਂ ਨਾ, ਮੈਨੂੰ ਵੀ ਕਈ ਲੋਕਾਂ ਦੇ ਫੋਨ ਬਹੁਤ ਆਏ। ਮੈਂ ਹੁਣ ਤੁਹਾਡੇ ਨਾਲ ਇਹ ਗੱਲ ਸਾਂਝੀ ਵੀ ਕਰਨਾ ਕਿ ਜੀ ਇਸ ਸਰੂਪਾਂ ਵਾਲੇ ਮਾਮਲੇ ਮਾਮਲੇ ਤੇ ਤੁਸੀਂ ਕਿਉਂ ਨਹੀਂ ਚਰਚਾ ਕਰਦੇ ਜੀ, ਤੁਸੀਂ ਕਿਉਂ ਨਹੀਂ ਕੋਈ ਗੈਸਟ ਬਿਠਾਉਂਦੇ? ਹੁਣ ਮੈਂ ਇਸ ਮਸਲੇ ਤੇ ਕਿਸੇ ਨੂੰ ਇਸ ਪਲੇਟਫਾਰਮ ਤੇ, ਇਹ ਪਲੇਟਫਾਰਮ ਲੋਕਾਂ ਦਾ ਪਲੇਟਫਾਰਮ ਹੈ, ਮੈਂ ਲੋਕਾਂ ਦੇ ਮਸਲੇ ਚੱਕਣਾ, ਕਿੱਥੇ ਕੀ ਹੋ ਰਿਹਾ, ਨੌਕਰੀਆਂ ਮਿਲ ਰਹੀਆਂ ਨਹੀਂ ਮਿਲ ਰਹੀਆਂ, ਪੈਸੇ ਆ ਰਹੇ ਨਹੀਂ ਆ ਰਹੇ, ਯਾਨੀ ਕਿ ਲੋਕ ਮਸਲੇ ਜਿਹੜੇ ਨੇ। ਹੁਣ ਤੁਸੀਂ ਕਹੋਗੇ ਇਹ ਵੀ ਲੋਕ ਮਸਲਾ ਨਹੀਂ, ਇਹ ਧਾਰਮਿਕ ਮਸਲਾ, ਔਰ ਸਾਡੀ ਤੁਹਾਡੀ ਸਮਝ ਇਹਦੇ ਲਈ ਬਹੁਤ ਇੰਨੀ ਹੈ। ਜਾਂ ਤੇ ਤੁਸੀਂ ਟਰੈਪ 'ਚ ਆ ਜਾਓ ਸਰਕਾਰਾਂ ਦੇ, ਏਜੰਸੀਆਂ ਦੇ ਜਾਂ ਹੋਰ ਇਸ ਤਰ੍ਹਾਂ ਦੀ ਸੰਸਥਾਵਾਂ ਦੇ ਜਿਹੜੇ ਧਰਮ ਨੂੰ ਸਿਆਸਤ ਦੇ ਵਿੱਚ ਤਬਦੀਲ ਕਰਦੇ ਆ ਜਾਂ ਧਰਮ ਤੇ ਸਿਆਸਤ ਕਰਦੇ ਆ। ਅਸੀਂ ਤੇ ਪੰਦਰਾਂ ਤੋਂ ਵੇਖ ਰਹੇ ਹਾਂ ਧਰਮ ਤੇ ਸਿਆਸਤ ਪੰਜਾਬ 'ਚ ਜੋ ਸ਼ੁਰੂ ਹੋਈ ਬੇਅਦਬੀਆਂ ਤੋਂ ਬਾਅਦ। ਦੱਸੋ ਅੱਜ ਤੱਕ ਕੀ ਮਿਲਿਆ? ਬੇਅਦਬੀਆਂ ਤੇ ਹੋਈ ਸਿਆਸਤ ਦੇ ਕਿਹਨੂੰ ਕੀ ਮਿਲਿਆ? ਮੈਂ ਤੇ ਸਿੱਧੇ ਤੌਰ ਤੇ ਸਵਾਲ ਖੜੇ ਕਰਨਾ ਕਿ ਦੱਸੋ ਕੁਰਾਨ ਸ਼ਰੀਫ ਦੀ ਬੇਅਦਬੀ ਮਲੇਰਕੋਟਲੇ ਕਿਹਨੇ ਕੀਤੀ ਔਰ ਕਿਉਂ ਉਸ ਤੋਂ ਬਾਅਦ ਹੀ ਪੰਜਾਬ 'ਚ ਇਸ ਤਰ੍ਹਾਂ ਦੀ ਬੇਅਦਬੀਆਂ ਦੇ ਸਿਲਸਿਲੇ ਸ਼ੁਰੂ ਹੋਏ ਔਰ ਉਸ ਤੋਂ ਬਾਅਦ ਲਗਾਤਾਰ ਇਸ ਤੇ ਸਿਆਸਤ ਹੋਈ, ਕਿਹਨੂੰ ਫਾਇਦਾ ਹੋਇਆ ਔਰ ਅੱਜ ਕੌਣ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਿਹਾ? ਸਵਾਲ ਹੈ ਔਰ ਮੈਂ ਸਵਾਲ ਤੁਹਾਡੇ ਤੇ ਛੱਡ ਰਿਹਾ। ਅੱਜ ਵੀ ਧਾਰਮਿਕ ਮਸਲਿਆਂ ਤੇ ਸਿਆਸਤ ਕੌਣ ਕਰ ਰਿਹਾ? ਕੀ ਬੇਅਦਬੀਆਂ ਦਾ ਇਨਸਾਫ ਮਿਲ ਗਿਆ?
ਜਿਹੜੀਆਂ ਪਿਛਲੀ ਸਰਕਾਰਾਂ ਸੀ ਉਹਨਾਂ ਨੇ ਕਮਿਸ਼ਨ ਬਣਾਏ, ਸੈਸ਼ਨ ਸੱਦੇ, ਕੈਪਟਨ ਸਾਹਿਬ ਨੇ ਸੱਦੇ ਨਾ, ਕੀ ਦੱਸੋ ਹੁਣ ਤਾਂ ਹੁਣ ਤੱਕ ਕੀ ਮਿਲਿਆ? ਇਸ ਸਰਕਾਰ ਨੇ ਵੀ ਸੈਸ਼ਨ ਸੱਦਿਆ, ਕਮੇਟੀਆਂ ਬਣਾਤੀਆਂ, ਚਾਰ ਹਫ਼ਤੇ ਦਾ ਜ਼ਿਕਰ ਸੀ, ਮਹੀਨੇ ਦਾ ਜ਼ਿਕਰ ਸੀ, ਦੱਸੋ ਕੀ ਬਣਿਆ? ਸੋ ਮੈਂ ਹੀ ਕਹਿ ਰਿਹਾ ਇਹ ਸਿਆਸਤ ਹੋ ਰਹੀ ਹੈ। ਹੁਣ ਇੱਕ ਫੈਸਲਾ ਜਿਹੜਾ ਹੈ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਚੈਨਲਾਂ ਤੇ ਧਰਮ ਨੂੰ ਲੈ ਕੇ ਜਿਹੜੇ ਲੋਕ ਬਹਿ ਕੇ ਗੱਲਾਂ ਕਰਦੇ ਸੀ, ਅਕਾਲ ਤਖਤ ਨੇ ਆਹ ਕਰਤਾ ਜੀ, ਸਰਕਾਰ ਨੇ ਉਦੋਂ ਆਹ ਕੀਤਾ ਸੀ, ਔਰ ਇਹ ਇਹਦੇ ਨਾਲ ਕੀ ਮੈਸੇਜ ਜਾ ਰਿਹਾ? ਇਹਦੇ ਨਾਲ ਸਾਡੀਆਂ ਧਾਰਮਿਕ ਸੰਸਥਾਵਾਂ, ਧਰਮ ਉਹ ਨਿਗਾਰ ਵਾਲੇ ਪਾਸੇ ਜਾ ਰਿਹਾ ਸੀ। ਅਖੌਤੀ ਆਪਣੇ ਆਪ ਨੂੰ ਦੁਮਾਲੇ ਸਜਾ ਕੇ, ਕੱਲ ਰਾਤ ਇੱਕ ਟੀਵੀ ਚੈਨਲਾਂ ਤੇ ਜਦੋਂ ਇਹ ਡਿਬੇਟ ਚੱਲ ਰਹੀ ਸੀ ਉਦੋਂ ਇਹ ਸਾਰਾ ਕੁਝ ਹੋਇਆ। ਜਿਹੜੇ ਏਜੰਸੀਆਂ ਦੇ ਬੰਦੇ ਹੁੰਦੇ ਆ ਅਖੌਤੀ ਤਰ੍ਹਾਂ ਦੇ, ਜੋ ਦੁਮਾਲੇ ਸਜਾ ਕੇ ਆਪਣੇ ਆਪ ਨੂੰ ਨਿਹੰਗ ਕਹਾ ਕੇ ਪਤਾ ਨਹੀਂ ਕੌਣ ਕੀ ਕੀ ਉਹ ਕਰਦੇ ਰਹਿੰਦੇ, ਉਹ ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਦੇਖੋ ਹੈ ਕਿਉਂ ਹੋ ਰਿਹਾ। ਸੋ ਇੱਕ ਫੈਸਲਾ ਜਿਹੜਾ ਮੈਂ ਹੁਣ ਸਿੱਧੇ ਤੌਰ ਤੇ ਕਹਿ ਰਿਹਾ ਕਿ ਮੈਂ ਨਿੱਜੀ ਤੌਰ ਤੇ ਮੰਨਣਾ ਕਿ ਬਿਲਕੁਲ ਠੀਕ ਫੈਸਲਾ ਹੈ। ਤੁਹਾਡੀ ਕੀ ਰਾਏ ਹੈ? ਠੀਕ ਹੈ, ਪੁਲਿਸ ਆਪਣੀ ਜਾਂਚ ਕਰੇ। ਇਹ ਵੀ ਇੱਕ ਵੱਡਾ ਸਵਾਲ ਹੈ ਕਿ ਸਰੂਪ ਹੈਗੇ ਕਿੱਥੇ? ਕੱਲੀ ਫਾਈਨੈਂਸ਼ੀਅਲ ਗੜਬੜ ਸੀ ਜਾਂ ਇਹਨੂੰ ਧਾਰਮਿਕ ਰੰਗਤ ਦਿੱਤੀ ਜਾ ਰਹੀ ਹੈ? ਧਾਰਮਿਕ ਰੰਗਤ ਕੌਣ ਦੇ ਰਿਹਾ ਹੈ ਜੋ ਬੇਅਦਬੀ ਦਾ ਇਨਸਾਫ ਨਹੀਂ ਦੇ ਪਾ ਰਿਹਾ? ਕਿਉਂਕਿ ਵੋਟਾਂ ਲਈਆਂ ਸੀ ਉਸ ਲਈ, ਹੁਣ ਉਹ ਕਿੱਥੇ ਹੈ? ਕਮੇਟੀਆਂ ਕਿੱਥੇ ਨੇ ਤੁਹਾਡੀਆਂ? ਕਮਿਸ਼ਨ ਕਿੱਥੇ ਨੇ ਤੁਹਾਡੇ? ਜਾਂ ਕਹਿ ਦੋ ਕਿ ਸਤਾਈ ਚ ਇਲੈਕਸ਼ਨ ਆ ਗਈ ਹੈ, ਫਿਰ ਸਿਆਸੀ ਰੋਟੀਆਂ ਸੇਕਣੀਆਂ, ਬਿਨਾਂ ਧਰਮ ਤੋਂ ਉਹ ਕੰਸੋਲੀਡੇਟ ਜਾਂ ਪੋਲਰਾਈਜੇਸ਼ਨ ਕਿਵੇਂ ਹੋਏਗਾ? ਸੋ ਇਹ ਸਾਰੀਆਂ ਗੱਲਾਂ ਮੇਰਾ ਮਨ ਸੀ ਤੁਹਾਡੇ ਨਾਲ ਸਾਂਝੀਆਂ ਕਰਨ ਦਾ, ਇਹ ਜ਼ਰੂਰੀ ਸੀ। ਮੈਂ ਨਿੱਜੀ ਤੌਰ ਤੇ ਮੰਨਣਾ ਇਸ ਤਰ੍ਹਾਂ ਦਾ ਫੈਸਲਾ ਬਹੁਤ ਠੀਕ ਹੈ ਜੇ Akal Takhat Sahib ਵੱਲੋਂ ਫੈਸਲਾ ਲਿਆ ਗਿਆ। ਔਰ ਜੇ ਹੁਣ ਵੀ ਕੋਈ ਨਹੀਂ ਬਾਜ਼ ਆਉਂਦਾ, ਹੁਣ ਦੇਖੋ ਕੁਝ ਤੇ ਲੋਕ ਅਜਿਹੇ ਨੇ ਜਿਹੜੇ Akal Takhat Sahib ਨੂੰ ਮੰਨਦੇ ਹੀ ਨਹੀਂ, ਜਿਨ੍ਹਾਂ ਲਈ ਕੋਈ ਅਹਿਮੀਅਤ ਨਹੀਂ, ਜਿਹੜੇ ਸਾਫ਼ ਤੌਰ ਤੇ ਕਹਿੰਦੇ ਆ ਧਰਮਾਂ ਨੂੰ ਲੈ ਕੇ ਬਹੁਤ ਕੁਝ ਬੋਲਦੇ ਆ, ਪਰ ਧਰਮਾਂ ਦਾ ਸਤਿਕਾਰ ਹੈ। ਜੇ ਨਹੀਂ ਮੰਨਦੇ ਤੇ ਉਹ ਤੇ ਬੋਲਣਗੇ, ਪਰ ਨੋਟਿਸ ਲੈਣਾ ਚਾਹੀਦਾ। ਹੁਣ ਲੋਕਾਂ ਨੂੰ, ਉਹਨਾਂ ਨੂੰ ਇਸ ਤਰ੍ਹਾਂ ਦੇ ਚੈਨਲਸ ਨੂੰ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਦੋ ਚੀਜ਼ਾਂ ਮੈਂ ਹੁਣ ਇਹ ਵੀ ਐਡ ਕਰ ਰਿਹਾ ਨਾਲ। ਇੱਕ ਤੇ ਜਿਹੜੇ ਲੋਕ ਗੈਂਗਸਟਰਸ ਨੂੰ ਬਹੁਤ ਜ਼ਿਆਦਾ ਦਿਖਾਉਂਦੇ ਆ, ਉਹ ਵੀ ਇੱਕ ਏਜੰਡਾ ਹੈ, ਉਹ ਵੀ ਇੱਕ ਏਜੰਡਾ ਹੈ ਪੰਜਾਬ ਲਈ, ਇਹਨੂੰ ਵੀ ਸਮਝਣਾ ਪਏਗਾ ਤੁਹਾਨੂੰ। ਅੱਜ ਪੰਜਾਬ ਦੇ ਵਿੱਚ ਜੇ ਫਿਰੌਤੀ ਦੀਆਂ ਕਾਲਾਂ ਇੰਨੀਆਂ ਨੇ, ਤੁਸੀਂ ਗੈਂਗਸਟਰ ਦਿਖਾਣੇ ਬੰਦ ਕਰ ਦਿਓ, ਉਹਨਾਂ ਨੂੰ ਹਾਈਲਾਈਟ, ਉਹਨਾਂ ਨੂੰ ਗਲੋਰੀਫਾਈ ਕਰਨਾ ਬੰਦ ਕਰ ਦਿਓ। ਨਾ ਕਿਸੇ ਨੇ ਕਿਸੇ ਗੈਂਗਸਟਰ ਨੂੰ ਪਛਾਣਨਾ, ਨਾ ਕਿਸੇ ਨੇ ਫੋਨ ਕਰਨਾ, ਨਾ ਕਿਸੇ ਨੇ ਪੈਸੇ ਦੇਣੇ, ਪਰ ਇਹ ਮਾਹੌਲ ਬਣਾਇਆ ਜਾ ਰਿਹਾ। ਇੱਕ ਚੈਨਲ ਹੈ, ਉਹ ਪੰਜਾਬ ਪੁਲਿਸ ਦੇ ਅਫਸਰਾਂ ਦੀ ਮੈਂ ਦੇਖਣਾ ਕਿ ਇੰਟਰਵਿਊ ਬਹੁਤ ਕਰਦਾ, ਕਹਿਣ ਨੂੰ ਪੰਜਾਬ ਦਾ ਪੁੱਤ ਆਪਣੇ ਆਪ ਨੂੰ ਕਹਿ ਕੇ ਉਹ ਚੈਨਲ ਸ਼ੁਰੂ ਕੀਤਾ ਸੀ, ਪਰ ਅੱਜ ਤੱਕ ਇੱਕ ਸਵਾਲ ਸਰਕਾਰ ਤੋਂ ਨਹੀਂ ਕੀਤਾ ਗਿਆ, ਇੱਕ ਸਵਾਲ। ਉਹ ਪੁਲਿਸ ਅਫਸਰਾਂ ਦੇ ਇੱਕ ਕੇਸ ਨੂੰ ਲੈ ਕੇ, ਕਿਤੇ ਇੱਕ ਮੁੰਡੇ ਕੁੜੀ ਦਾ ਡਾਈਵੋਰਸ ਦਾ ਕੇਸ ਹੈ, ਕਿਸੇ ਨੇ ਪਤਨੀ ਨੇ ਪਤੀ ਮਾਰਤਾ, ਪਰ ਉਸ ਚੈਨਲ ਨੇ ਕਦੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਭਾਈ ਉੱਥੇ ਗੋਲੀਆਂ ਚੱਲ ਗਈਆਂ, ਉੱਥੇ ਗੋਲੀ ਚੱਲਣ, ਕਦੇ ਅੱਜ ਤੱਕ ਪੁੱਛਿਆ ਨਹੀਂ ਪੁੱਛਿਆ। ਕਿਉਂ? ਕਿਉਂਕਿ ਸਰਕਾਰੀ ਸ਼ੈ ਤੇ ਚੱਲਦੇ ਆ।
ਸਰਕਾਰੀ ਸਰਪ੍ਰਸਤੀ ਹੇਠ ਚੱਲਦੇ ਆ। ਖੈਰ, ਉਹ ਵੱਖਰਾ ਮਸਲਾ, ਫਿਰ ਇਹਦੇ ਤੇ ਵੀ ਕਰੂੰਗਾ ਚਰਚਾ ਵਿਦ ਡਾਕੂਮੈਂਟਡ ਕਿ ਕਿਵੇਂ ਪੁਲਿਸ ਨੂੰ ਵੀ ਗਲੋਰੀਫਾਈ ਕਰਨ ਦੇ ਲਈ ਉਸ ਚੈਨਲ ਨੂੰ ਫੰਡ ਕਿਵੇਂ ਜਾਂਦਾ। ਉਹ ਮੇਰੇ ਕੋਲ ਸਾਰਾ ਡੇਟਾ ਹੈਗਾ, ਕਿਸ ਦਿਨ ਕਰਾਂਗੇ ਚਰਚਾ। ਖੈਰ, ਇਹ ਮਸਲਾ ਜ਼ਰੂਰੀ ਸੀ। ਤੁਸੀਂ ਇਹਦੇ ਤੇ ਆਪਣੀ ਕੀ ਰਾਏ ਰੱਖਦੇ ਹੋ ਕਿ ਚੈਨਲਾਂ ਤੇ ਇਸ ਤਰ੍ਹਾਂ ਦੀ ਧਰਮ ਨੂੰ ਲੈ ਕੇ, ਅਕਾਲ ਤਖਤ ਨੂੰ ਲੈ ਕੇ, ਐਸਜੀਪੀਸੀ ਨੂੰ ਲੈ ਕੇ, ਸਿੱਖ ਪੰਥ ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ, ਖਾਸ ਤੌਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਇਹਦੇ ਸਾਫ਼ ਤੌਰ ਤੇ ਜ਼ਿਕਰ ਹੈ। ਮੈਂ ਅਖੀਰ 'ਚ ਇੱਕ ਵਾਰ ਫਿਰ ਤੋਂ ਪੜ੍ਹ ਦਿੰਦਾ, ਤੁਹਾਨੂੰ ਸਮਝ ਆ ਜਾਏ ਕਿ ਕੀ ਕਿਹਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਨੂੰ ਧਿਆਨ 'ਚ ਰੱਖਦਿਆਂ ਮੀਡੀਆ, ਸੋਸ਼ਲ ਮੀਡੀਆ ਤੇ ਵੈਬ ਚੈਨਲਾਂ ਉੱਤੇ ਵਿਚਾਰ ਕਰਨ ਵਾਲੇ ਸਮੂਹ ਸਿੱਖ ਵਿਦਵਾਨਾਂ, ਸ਼ਖਸੀਅਤਾਂ ਤੇ ਬੁੱਧੀਜੀਵੀਆਂ ਨੂੰ ਸ਼੍ਰੀ Akal Takhat Sahib ਤੋਂ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਮਾਮਲੇ ਦਾ ਨਤੀਜਾ ਸਾਹਮਣੇ ਆਉਣ ਤੱਕ ਇਸ ਮਾਮਲੇ ਨਾਲ ਸੰਬੰਧਿਤ ਕਿਸੇ ਵੀ ਧਿਰ, ਵਿਅਕਤੀ ਤੇ ਸੰਸਥਾ ਵਿਰੁੱਧ ਇਲਜ਼ਾਮਬਾਜ਼ੀ ਤੇ ਬਿਆਨਬਾਜ਼ੀ ਨਾ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਅਜਿਹਾ ਕੀਤਾ ਜਾਣਾ ਜਾਰੀ ਰੱਖਿਆ ਗਿਆ ਤਾਂ ਇਸ ਦਾ ਸ਼੍ਰੀ Akal Takhat Sahib ਵੱਲੋਂ ਗੰਭੀਰ ਨੋਟਿਸ ਲਿਆ ਜਾਵੇਗਾ। ਤੁਹਾਡੀ ਰਾਏ ਕੀ ਹੈ? ਕਮੈਂਟਾਂ 'ਚ ਜ਼ਰੂਰ ਜਾਣਕਾਰੀ ਸਾਂਝੀ ਕਰਿਓ। ਐਸੇ ਦੇ ਨਾਲ ਤੁਹਾਨੂੰ ਛੱਡ ਕੇ ਜਾ ਰਹੇ ਹਾਂ, ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।